ਦੋ ਮਿੰਟ।
ਹੈਲੋ।
ਲਾਓ ਮਸ਼ੀਨ ਲਾਓ ਜੀ।
ਚਲੋ ਮੈਂ ਨਹੀਂ ਬੋਲਦਾ ਆ ਲਓ। ਮੈਂ ਪਰ ਮੈਂ ਮੈਂ ਭਾਜੀ ਬਸ ਸੀਗਾ ਤੁਸੀਂ ਕਲੀਅਰ ਕੀਤੀ
ਲਾਓ ਦਿਲੇਰ ਜੀ।
ਚਲੋ ਆ ਛੱਡ ਕੇ ਉਹ ਕਰੇ ਜਨਾਬ।
ਲਾਓ ਭਾਜੀ ਲਾਓ
ਲਾਓ ਮੂੰਹ ਲਾਓ ਲਾ ਦੋ ਲਾ ਲਾ ਦੋ ਲਾ ਦੋ ਫੂਕ ਮਾਰ ਦੋ ਫੂਕ ਤਾਂ ਮਾਰੋ।
ਲਾਓ ਜੀ। ਬ੍ਰਦਰ ਕਰੋ ਜੀ ਸਾਡੇ ਕੰਮ ਤੇ ਨਾ ਦਖਲ ਅੰਦਾਜ਼ੀ ਕਰੋ ਜੀ
ਓਏ ਤੇ ਕਿਉਂ ਤੁਸੀਂ
ਚਲੋ ਯਾਰ ਮੇਰਾ ਫੋਨ ਦਿਓ
ਤੁਸੀਂ ਆਪਣਾ ਕਰੋ
ਆ ਫੂਕ ਤਾਂ ਮਾਰੋ।
ਮੈਂ ਤੁਹਾਡੀ ਇਹ ਮੈਂ ਤੁਹਾਡੀ ਐਸਪੀ ਮਾਨ ਦੇ ਨਾਲ ਗੱਲ ਕਰਵਾਉਣਾ
ਫੂਕ ਤਾਂ ਮਾਰੋ ਫੂਕ ਤਾਂ ਮਾਰੋ ਉਹ ਫੂਕ ਤਾਂ ਮਾਰੋ ਫੂਕ ਤਾਂ ਮਾਰੋ ਗੱਲ ਕਰਾ ਦਾਂਗੇ ਫੂਕ ਤਾਂ ਮਾਰੋ ਐਪਲੀਕੇਸ਼ਨ ਲੈ ਕੇ ਯਾਰ ਮੈਡੀਕਲ ਕਰਾ ਦੋ
ਉਹ ਬਾਅਦ ਚ ਕਰਾ ਦੀ ਨਾ। ਬਾਅਦ ਚ ਕਰਾ ਮਾਰ। ਉਹ ਮਾਰੋ ਮਾਰੋ।
ਬਾਹਰ ਨੂੰ ਮਾਰੋ ਸਰ ਬਾਹਰ
ਬਾਹਰ ਨੂੰ ਮਾਰੋ ਉਹ ਅੰਦਰ ਨੂੰ ਨਹੀਂ ਮਾਰਨੀ।
ਬਾਹਰ ਨੂੰ ਖਿੱਚੋ
ਉਹ ਬਾਹਰ ਨੂੰ ਮਾਰੋ ਜੀ। ਬਾਹਰ ਨੂੰ ਮਾਰੋ। ਉਹ ਮਾਰਤਾ ਸੀ।
ਬਾਹਰ ਨੂੰ ਮਾਰੋ
ਮਾਰ ਬਾਹਰ ਨੂੰ ਮਾਰੋ।
ਮਾਰਤੀ ਜੀ
ਫੂਕ ਮਾਰੋ ਜਿੱਦਾਂ
ਤੂੰ ਦੱਬ ਕੇ ਨਾ ਮਾਰਦਾ
ਫੂਕ ਤਾਂ ਮਾਰੋ
ਭਾਜੀ ਮੇਰੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਮੇਰੇ ਫਾਦਰ ਚੀਫ ਇੰਜੀਨੀਅਰ ਨੇ ਮੈਂ ਖੁਦ ਸੀਨੀਅਰ ਮੈਨੇਜਰ ਹਾਂ ਐਚ ਡੀ ਐਫ ਉਹਨਾਂ ਦੀ ਕੋਈ ਗੱਡੀ ਤੇ ਕੁਛ ਨਹੀਂ ਲੱਗੀ।
ਆਪਣੀ ਗੱਡੀ 'ਚ ਮਾਰੀ ਇਹਨਾਂ ਨੇ ਮਾਰੀ ਹੈ ਬ੍ਰਦਰ ਮੇਰੀ ਗੱਡੀ 'ਚ ਵੱਜੀ ਆ।
ਆ ਦੇਖੋ ਉਹ ਦੇਖੋ ਉਹ ਖੜੀ ਨੇ
ਠੀਕ ਆ ਮੈਂ ਕੋਲ ਹੀ ਖੜਾ।
ਤੁਹਾਡੀ ਗੱਡੀ ਤਾਂ ਲਿਆਓ ਕੀ ਕੀ ਬਚੀ ਹੈ।
ਉਹ ਝੂਠ ਥੋੜੀ ਬੋਲਦੇ ਨੇ ਜਿਹੜੇ ਹੁਣ ਤੁਹਾਨੂੰ
ਵੀਰੇ ਆ ਕਿਹੜਾ ਟਾਈਮ ਆ ਡਰਿੰਕ ਕਰਨ ਦਾ?
ਆ ਲਾਓ ਚਲੋ ਖੜਿਆ ਜਾਂਦਾ
ਕਮਾਲ ਕਰੀ ਜਾ ਰਿਹਾ ਯਾਰ।
ਆ ਵੀ ਨਹੀਂ।
ਆਫੀਸਰ ਖੜੇ ਨੇ ਤੂੰ ਉਹਨਾਂ ਸਾਹਮਣੇ ਹੀ ਤੇਰਾ ਝੂਠ ਬੋਲੀ ਜਾਂਦਾ।
ਕੀ ਨਾਮ ਹੈ ਭਾਜੀ?
ਅਮਰਿੰਦਰ ਸਿੰਘ ਹੈ ਜੀ ਮੇਰਾ ਨਾਮ ਭਾਜੀ ਡਰਿੰਕ ਕੀਤੀ ਹੋਈ ਹੈਗੀ ਤੇ ਡਰਿੰਕ ਕਰਕੇ ਮੈਂ ਗੱਡੀ ਲੈ
ਕੀ ਕਾਰਨ ਕੀ ਹੋਇਆ ਕਿ ਭਾਜੀ ਕੀ ਗੱਲਬਾਤ ਹੋਈ?
ਉਹ ਹੈਲੋ ਓਏ।
ਫੋਨ ਨਾ ਫੜੋ।
ਮੇਰਾ ਨਾਮ ਅਮਰਿੰਦਰ ਆ ਭਾਜੀ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਦੱਸ ਕੀ
ਮੈਂ ਲੀਲਾ ਹੁੰਦੀ ਆ ਮੈਂ ਗੱਡੀ ਕੱਢ ਕੇ ਆ ਰਿਹਾ ਸੀ ਬੱਚੇ ਨੂੰ ਲੈ ਕੇ ਤੇ ਇਹ ਬੰਦੇ ਨੇ ਲਿਆ ਕੇ ਗੱਡੀ ਵਿੱਚ ਮਾਰੀ। ਡਰਿੰਕ ਕੀਤੀ ਵੀ ਆ ਵਿੱਚ ਵੀ ਸਮਾਨ ਪਿਆ ਸਿਗਰਟਾਂ ਵਗੈਰਾ ਲਾਈਟਰ ਵਗੈਰਾ ਸਾਰਾ ਕੁਝ ਵਿੱਚ ਪਿਆ ਕੱਲਾ ਸੀਗਾ
ਇਹ ਇਕੱਲੇ ਸੀ ਭਾਜੀ ਗੱਡੀ 'ਚ? ਇਹ ਕਿੱਧਰੋਂ ਦੀ ਆ ਰਹੇ ਸੀ?
ਉਧਰੋਂ ਹੀ ਆ ਰਿਹਾ ਸੀ।
ਇਹ ਹੁਣੇ ਹੀ ਬਦਤਮੀਜੀ ਕਰ ਰਹੇ ਕੋਈ।
ਬਿਲਕੁਲ ਭਾਈ ਧੱਕੇ ਮਾਰ ਰਹੇ ਆ ਪੁਲਿਸ ਮੁਲਾਜ਼ਮਾਂ ਨੂੰ ਸਹੀ ਡੀਲ ਕਰ ਰਿਹਾ ਉਸ ਤਾਂ।
ਹਾਂਜੀ ਸਰ ਜੀ ਬੁ- ਬੁਲਟ ਦੇ ਚਲਾਨ ਕੱਟੇ ਕਿੰਨੇ ਚਲਾਨ ਕੱਟੇ ਗਏ ਆ ਤੇ ਕਿਸ ਚੀਜ਼ ਦੇ ਚਲਾਨ ਕੱਟੇ ਗਏ ਆ?
ਅੱਜ ਅਸੀਂ ਨੀਲਾ ਭਵਨ ਨਾਕਾ ਲਾਇਆ ਸੀ ਤੇ ਵੱਖ-ਵੱਖ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ, ਜਿਹਦੇ ਵਿੱਚ ਬੁਲਟਾਂ ਨੂੰ ਵੱਧ ਤੋਂ ਵੱਧ ਅਸੀਂ ਬੁਲਟ ਮੋਟਰਸਾਈਕਲ ਰੋਕੇ ਜਿਹੜੇ ਕਿ ਪਟਾਕੇ ਮਾਰਦੇ ਸੀ ਜਾਂ ਪਿੱਛੋਂ ਟ੍ਰਿਪ ਰਾਈਡਿੰਗ ਜਾਂ ਹੁੱਲੜਬਾਜ਼ੀ ਕਰਦੇ ਆ ਰਹੇ ਸੀ ਤੇ ਉਹਨਾਂ ਦੇ ਅਸੀਂ ਕਰੀਬ 15 ਤੋਂ 20 ਚਲਾਨ ਕੱਟੇ ਆ।
ਤੇ ਸਰ ਇੱਕ ਲੀਲਾ ਮੋਹਨ ਇੱਕ ਬੰਦੇ ਨੇ ਸ਼ਰਾਬ ਪੀਤੀ ਹੋਈ ਸੀ ਜੋ ਗੱਡੀ ਚਲਾ ਰਿਹਾ ਸੀ ਉਹ ਕਿਸੇ ਐਕਸੀਡੈਂਟ ਵੀ ਕੀਤਾ ਸੀ ਕਿਸੇ ਵਿਅਕਤੀ ਨਾਲ ਉਹਨੇ ਉਹ ਮਾਮਲਾ ਕੀ ਸੀ?
ਹਾਂ, ਚੈਕਿੰਗ ਚੈਕਿੰਗ ਦੌਰਾਨ ਪਿੱਛੋਂ ਇੱਕ ਬਰੀਜ਼ਾ ਗੱਡੀ ਆ ਰਹੀ ਸੀ ਆਪਣਾ। ਸਾਨੂੰ ਕਿਸੇ ਪਬ ਆਪਣਾ ਪਬਲਿਕ ਮੈਨ ਨੇ ਦੱਸਿਆ ਆਪਣਾ ਵੀ ਇੱਕ ਬਰੀਜ਼ਾ ਗੱਡੀ ਪਿੱਛੇ ਆਪਣਾ ਗੱਡੀਆਂ ਨੂੰ ਟੱਚ ਕਰਦੀ ਆ ਰਹੀ ਆ। ਜਦੋਂ ਅਸੀਂ ਮੌਕੇ 'ਤੇ ਅਸੀਂ ਉਹਨੂੰ ਰੋਕਿਆ ਆਪਣਾ ਤੇ ਚਾਲਕ ਨੂੰ ਨੀਚੇ ਲਾਹਿਆ ਤੇ ਉਹ ਸ਼ਰਾਬੀ ਹਾਲਤ ਦੇ ਵਿੱਚ ਸੀ ਤੇ ਐਲਕੋਮੀਟਰ ਆਈ ਉਹਦੀ ਅਲਕੋਹਲ ਚੈੱਕ ਕੀਤੀ ਗਈ ਤੇ ਉਹਦਾ ਜਿਹੜਾ ਬਣਦਾ ਚਲਾਨ ਸ਼- ਸ਼ਰਾਬ ਦਾ ਤੇ ਆਪਣਾ ਡੇਂਜਰ ਡਰਾਈਵਿੰਗ ਦਾ ਚਲਾਨ ਕੀਤਾ ਗਿਆ।
ਸਰ ਕਿੰਨੀ ਸ਼ਰਾਬ ਪੀਤੀ ਹੋਈ ਸੀ ਮੀਟਰ ਤੁਸੀਂ ਚੈੱਕ ਕੀਤਾ
ਉਹਦਾ ਉਦੋਂ ਆਪਣਾ 200 ਪਲੱਸ ਸ਼ਰਾਬ ਸੀ ਆਪਣਾ ਵੀ ਜਿਹੜੀ ਪਰਸੈਂਟੇਜ ਸਾਡੀ ਦੱਸਦੀ ਆ।
ਆਪਣਾ machine two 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 hundred plus percentage ਸੀ
ਬੰਦਾ ਸਹੀ ਹੈ ਭਾਜੀ ਸੇਫ ਹੈ ਬੰਦਾ?
ਹਾਂ ਬੰਦੇ ਨੂੰ ਅਸੀਂ ਅ, ਬੰਦਾ ਗੱਡੀ ਚਲਾਉਣ ਦੇ ਚਾ- ਅ, ਹਾਲਤ ਵਿੱਚ ਨਹੀਂ ਸੀ ਜਿਸ ਨੂੰ ਅਸੀਂ ਮੌਕੇ ਤੇ ਆਪਣਾ ਨਾਲ ਅਸੀਂ ਮ- ਮੁਲਾਜ਼ਮ ਇੱਕ ਹੋਰ ਬਿਠਾ ਕੇ ਮੌਕੇ ਤੇ ਅਸੀਂ ਉਹਨੂੰ ਉਹਦੇ ਐਡਰੈਸ ਵਗੈਰਾ ਪੁੱਛ ਕੇ ਆਪਣਾ ਉਹਨੂੰ ਘਰੇ ਛੱਡ ਕੇ ਉਹਦੀ ਮਾਤਾ ਦੇ ਸਪੋਰਟ ਉਹਦੇ ਮੋਬਾਇਲ ਗੱਡੀ ਦੀ ਚਾਬੀ ਤੇ ਉਹ- ਉਹਨਾਂ ਨੂੰ ਆਪਣਾ ਉਹਦੇ ਪੇਰੈਂਟਸ ਦੇ ਹਵਾਲੇ ਕਰ
ਕਿੱਦਾਂ ਦਾ ਚਲਾਨ ਕੱਟਿਆ ਗਿਆ ਸਰ ਤੁਹਾਡੇ ਵੱਲੋਂ?
ਉਹਦਾ ਆਪਣਾ ਡੇਂਜਰ ਡਰਾਈਵਿੰਗ ਤੇ ਆਪਣਾ ਸ਼ਰਾਬ ਸ਼ਰਾਬ ਦਾ ਚਲਾਨ ਕਰਨਾ ਡਰੰਕ ਐਂਡ ਡਰਾਈਵ ਦਾ ਚਲਾਨ।
ਠੀਕ ਹੈ।